ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਿੰਦਰ ਜੁੜ ਚੁੱਕਿਆ ਜੀ ਇੱਕ ਹੋਰ ਵੀਡੀਓ ਲੈ ਕੇ ਤੇ ਇੱਕ ਬੜਾ ਹੋਰ ਇੰਟਰਸਟਿੰਗ ਵਿਸ਼ਾ ਲੈ ਕੇ। ਵੈਸੇ ਤਾਂ ਦੇਖੋ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਰੇ ਵਿਸ਼ੇ ਮੈਂ ਇੰਟਰਸਟਿੰਗ ਹੀ ਲੈ ਕੇ ਆਵਾਂ, ਚੰਗੀਆਂ ਹੀ ਗੱਲਾਂ ਕਰਾਂ ਤੁਹਾਡੇ ਨਾਲ, ਪਰ ਇਸ ਵਿਸ਼ੇ ਨੂੰ ਇੰਟਰਸਟਿੰਗ ਮੈਂ ਤਾਂ ਕਹਿੰਦਾ, ਕੁਝ ਵਿਸ਼ੇ ਇਹੋ ਜਿਹੇ ਹੁੰਦੇ ਨੇ ਜੋ ਸੁਣਦੇ ਹੋਏ ਨਾ ਤੁਹਾਨੂੰ ਇਹ ਲੱਗਦਾ ਵੀ ਮੇਰੀ ਗੱਲ ਹੋ ਰਹੀ ਆ, ਵੀ ਬੰਦੇ ਨੇ ਸਾਡੀ ਗੱਲ ਕਰਤੀ, ਤੁਹਾਨੂੰ ਬੜਾ ਇੱਕ ਸਕੂਨ ਜਿਹਾ ਅੰਦਰੋਂ ਮਹਿਸੂਸ ਹੁੰਦਾ, ਇੱਕ ਰਾਹ ਜਿਹਾ ਬਣ ਜਾਂਦਾ ਜੇ ਜ਼ਿੰਦਗੀ ਉਲਝੀ ਹੋਈ ਆ। ਉਹ ਵਿਸ਼ੇ ਜ਼ਿਆਦਾਤਰ ਮੈਂ ਹੁਣ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ। ਥੋੜ੍ਹਾ ਜਿਹਾ ਹੋਰ ਅੱਜ ਦੇ ਵਿਸ਼ੇ ਤੇ ਵੀ ਖੁੱਲ੍ਹ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਸ਼ਾ ਵਾ ਪੰਜ ਉਹ ਕਾਰਨਾਂ ਬਾਰੇ ਗੱਲ ਕਰਨੀ ਆ ਕਿ ਇਹ ਕਾਰਨਾਂ ਕਰਕੇ ਤੁਸੀਂ ਹਮੇਸ਼ਾ ਆਪਣੀ ਬੇਇੱਜ਼ਤੀ ਆਪ ਕਰਾਉਂਦੇ ਹੋ, ਇਨਸਲਟ ਕਰਾਉਂਦੇ ਹੋ ਆਪਣੀ, ਮਤਲਬ ਕਿ ਆਪਣੀ ਵੈਲਿਊ ਘਟਾਉਂਦੇ ਹੋ। ਕਿਹੜੇ ਹੋ ਸਕਦੇ ਨੇ ਜੀ ਪੰਜ ਕਾਰਨ, ਇਹਦੇ ਬਾਰੇ ਵੀ ਗੱਲ ਕਰਾਂਗੇ ਤੇ ਇਹਨਾਂ ਵਿੱਚ ਸੁਧਾਰ ਜ਼ਰੂਰ ਲਿਆਇਓ ਜਿਹਦੇ ਨਾਲ ਸਮਾਜ ਦੇ ਵਿੱਚ ਤੇ ਤੁਹਾਡੇ ਆਪਣੇ ਆਪ ਦੇ ਵਿੱਚ ਤੁਹਾਡੀ ਇੱਜ਼ਤ ਵੱਧ ਸਕੇ। ਆਜੋ ਜੀ ਕਰਦੇ ਹਾਂ ਗੱਲ। ਪਹਿਲਾ ਕਾਰਨ ਆ ਜੀ, ਦੂਜੇ ਦੇ ਮੂਹਰੇ ਹਮੇਸ਼ਾ ਤੁਸੀਂ ਆਪਣੇ ਆਪ ਨੂੰ ਨਿੰਦੀ ਜਾਂਦੇ ਹੋ। ਕਰਦੇ ਆ ਨਾ ਆਪਾਂ, ਕਈ ਲੋਕ ਇੱਦਾਂ ਕਰਦੇ ਨੇ ਕਿ ਦੂਜਿਆਂ ਤੋਂ ਬੜੇ ਇੰਪ੍ਰੈਸ ਹੁੰਦੇ ਨੇ ਉਹ, ਕਿ ਉਹ ਬੰਦਾ ਬੜੀ ਟੌਰ ਕੱਢ ਕੇ ਰੱਖਦਾ, ਉਹ ਬੰਦਾ ਬੜਾ ਪਰਸਨੈਲਿਟਡ ਆ, ਉਹ ਬੰਦਾ ਜੀ ਬਹੁਤ ਜੱਚਦਾ, ਮਤਲਬ ਉਹਦੇ ਤਾਰੀਫਾਂ ਦੇ ਪੁਲ ਬੰਨ ਦਿੰ ਬੰਨ੍ਹ ਦਿੰਦੇ ਆ ਤੇ ਉਹਦੇ ਮੂਹਰੇ ਹੀ ਆਪਣੇ ਆਪ ਨੂੰ ਨਿੰਦਣ ਵੀ ਲੱਗ ਜਾਂਦੇ ਆ ਵੀ ਮੈਂ ਇੱਦਾਂ ਦਾ ਕਿਉਂ ਨਹੀਂ ਆ, ਸਾਡੇ ਯਾਰ ਸਾਡੀ ਕਿਸਮਤ 'ਚ ਤਾਂ ਇਹੋ ਜਿਹੀ ਜ਼ਿੰਦਗੀ ਹੋਈ ਨਹੀਂ ਹੈਗੀ। ਕਿਉਂ? ਉਹਦੀ ਜ਼ਿੰਦਗੀ 'ਚ ਕਿਹੜੇ ਫੁੱਲ ਲੱਗੇ ਨੇ ਜੋ ਤੁਹਾਡੇ ਨਹੀਂ ਲੱਗੇ? ਜਾਂ ਤੁਹਾਡੇ ਕੋਲ ਕੀ ਗਾਰੰਟੀ ਆ ਵੀ ਉਹ ਬੰਦਾ ਜਿਹੜਾ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਉਹਦੀ ਜ਼ਿੰਦਗੀ ਵਧੀਆ ਹੀ ਹੋਊਗੀ? ਕਿਸੇ ਦੀ ਤਾਰੀਫ ਕਰਨੀ ਮਾੜੀ ਗੱਲ ਨਹੀਂ, ਕੋਈ ਵਧੀਆ ਬਣ ਠਣ ਕੇ ਰਹਿੰਦਾ ਉਹਦੀ ਤਾਰੀਫ ਜ਼ਰੂਰ ਕਰੋ, ਪਰ ਆਪਣੇ ਆਪ ਨੂੰ ਨਿੰਦਣਾ ਜ਼ਰੂਰੀ ਹੈ? ਆਪਣੇ ਆਪ 'ਚ ਵੀ ਕੌਨਫੀਡੈਂਸ ਰੱਖੋ, ਦੂਜੇ ਦੀ ਵੀ ਤਾਰੀਫ ਕਰੋ ਤੇ ਪੁੱਛੋ ਹਾਂ ਵੀ ਮੈਂ ਕਿਵੇਂ ਲੱਗਦਾ। ਤੇ ਅਗਲਾ ਇੱਕ ਗੱਲ ਹੋਰ, ਜੇ ਪੁੱਛਦੇ ਹੋ ਨਾ ਕਿਸੇ ਨੂੰ ਵੀ ਮੈਂ ਕਿਵੇਂ ਲੱਗ ਰਿਹਾ, ਜੇ ਅਗਲੇ ਨੇ ਤੁਹਾਡੇ ਵਿੱਚ ਨੁਕਸ ਕੱਢਤਾ ਫਿਰ ਉਹਨੂੰ ਵੀ ਦਿਲ ਤੇ ਨਾ ਲਾ ਲਿਓ। ਤੁਹਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ ਨਾ, ਹਾਂ ਵੀ ਮੈਂ ਆਹ ਕੱਪੜੇ ਪਾਏ ਨੇ, ਮੈਂ ਜੱਚ ਰਿਹਾ। ਤੁਹਾਨੂੰ ਆਪਣੀ ਸੈਲਫ ਸੈਟਿਸਫੈਕਸ਼ਨ ਹੈਗੀ ਹੈ, ਗੱਲ ਮੁੱਕ ਗਈ। ਤੁਸੀਂ ਕਿਸੇ ਦੇ ਕਹਿਣ ਤੋਂ ਕੀ ਲੈਣਾ। ਤੇ ਮੈਂ ਇਹ ਵੀ ਨਾਲ ਕਹੂੰਗਾ ਵੀ ਜੇ ਤੁਹਾਨੂੰ ਆਪਣੇ ਆਪ ਤੇ ਭਰੋਸਾ ਫਿਰ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ ਹੁੰਦੀ ਕਦੇ। ਪਰ ਫਿਰ ਵੀ ਚਲੋ ਜਿਹੜੀ ਕਈ ਵਾਰ ਮਹਿਫਲ ਲੱਗੀ ਹੁੰਦੀ ਆ, ਆਪਾਂ ਸ਼ੁਗਲ ਮੇਲੇ ਉੱਥੇ ਕਰਦੇ ਆ, ਬਸ ਇੱਕ ਗੱਲ ਦਾ ਖਿਆਲ ਰੱਖਿਓ, ਉੱਥੇ ਆਪਣੇ ਆਪ ਨੂੰ ਕਦੇ ਵੀ ਨਿੰਦਣਾ ਨਹੀਂ, ਆਪਣੇ ਆਪ ਵਿੱਚ ਕਮੀਆਂ ਕਿਸੇ ਦੇ ਮੂਹਰੇ ਕਦੇ ਵੀ ਨਾ ਕੱਢੋ। ਦੂਜਾ ਕਾਰਨ ਆ ਜੀ ਕਿ ਤੁਹਾਨੂੰ ਕੋਈ ਇਗਨੋਰ ਕਰੀ ਜਾਂਦਾ, ਤੁਸੀਂ ਉਹਨੂੰ ਬੁਲਾਉਣੋਂ ਨਹੀਂ ਹਟ ਰਹੇ। ਇਹਦੇ 'ਚ ਕਸੂਰ ਕਿਹਦਾ? ਤੁਸੀਂ ਦੁਖੀ ਖੁਦ ਹੋ ਰਹੇ ਹੋ, ਤੁਹਾਡਾ ਆਪਣਾ ਹੀ ਕਸੂਰ ਆ ਆਪਣੇ ਆਪ ਨੂੰ ਦੁਖੀ ਕਰਨ ਦੇ ਵਿੱਚ।
ਕਿਸੇ ਬੰਦੇ ਨੂੰ ਤੁਸੀਂ ਬਹੁਤ ਖਾਸ ਮੰਨਦੇ ਹੋ, ਤੁਸੀਂ ਉਹਨੂੰ ਬੁਲਾਉਣਾ ਚਾਹੁੰਦੇ ਹੋ, ਠੀਕ ਆ, ਇਹ ਤੁਹਾਡੀ ਪਸੰਦ ਹੋ ਸਕਦੀ ਆ, ਪਰ ਅਗਲਾ, ਆਪਾਂ ਦੇਸੀ ਭਾਸ਼ਾ 'ਚ ਮਾਫ ਕਰਨਾ, ਕਹਿੰਦੇ ਹੁੰਦੇ ਆ ਨਾ ਕਿ ਕੋਈ ਘਾਹ ਨਹੀਂ ਪਾ ਰਿਹਾ ਤੁਹਾਨੂੰ ਤੇ ਤੁਸੀਂ ਉਹਦੇ ਪਿੱਛੇ ਪਿੱਛੇ ਫਿਰੀ ਜਾਂਦੇ ਹੋ, ਫਿਰ ਇਹ ਕਿਹੜੀ ਗੱਲ ਹੋਈ ਵੀ? ਇਹ ਇੱਥੇ ਤੁਹਾਡੀ ਸੈਲਫ ਰਿਸਪੈਕਟ ਕਿੱਥੇ ਗਈ ਫਿਰ? ਨਹੀਂ ਬੁਲਾਉਣਾ ਚਾਹੁੰਦਾ ਅਗਲਾ, ਠੀਕ ਆ, ਹੋਰ ਬਹੁਤ ਰਿਸ਼ਤੇ ਆ ਜਿਹੜੇ, ਹੋਰ ਬਹੁਤ ਇਨਸਾਨ ਨੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲਣੇ ਆ। ਇੱਕ ਇਨਸਾਨ ਦੇ ਪਿੱਛੇ ਮੈਂ ਅਕਸਰ ਕਹਿੰਦਾ ਹੁੰਦਾ, ਆਪਣੇ ਆਪ ਨੂੰ ਹਰਟ ਨਾ ਕਰਿਆ ਕਰੋ। ਜਾਂ ਤਾਂ ਉਹ ਵੀ ਫਿਰ ਅੱਗਿਓਂ ਬਰਾਬਰ ਦਾ ਯੋਗਦਾਨ ਪਾਵੇ ਨਾ, ਤੁਸੀਂ ਉਹਨੂੰ ਪਸੰਦ ਕਰਦੇ ਹੋ, ਉਹ ਵੀ ਤੁਹਾਨੂੰ ਪਸੰਦ ਕਰੇ, ਤੁਸੀਂ ਉਹਨੂੰ ਪਿਆਰ ਕਰਦੇ ਹੋ, ਉਹ ਵੀ ਕਰੇ। ਤੁਸੀਂ ਕਿਸੇ ਨੂੰ ਪੰਜ ਵਾਰੀ ਕੋਸ਼ਿਸ਼ ਕੀਤੀ ਮਨਾਉਣ ਦੀ, ਦਸ ਵਾਰੀ ਕੋਸ਼ਿਸ਼ ਕੀਤੀ, ਪੰਦਰਾਂ ਵਾਰ ਕਰ ਲਈ, ਸੌ ਵਾਰ ਕਰ ਲਈ, ਚਲੋ ਤੁਸੀਂ ਕਿਸੇ ਨੂੰ ਬੁਲਾਉਣਾ ਚਾਹੁੰਦੇ ਹੋ, ਕਿਸੇ ਨੂੰ ਜ਼ਿੰਦਗੀ 'ਚ ਲਿਆਉਣਾ ਚਾਹੁੰਦੇ ਹੋ, ਜਾਂ ਜ਼ਿੰਦਗੀ 'ਚ ਸੀਗਾ ਉਹ ਚਲਾ ਗਿਆ, ਤੁਸੀਂ ਵਾਪਸ ਲੈ ਕੇ ਆਉਣਾ ਚਾਹੁੰਦੇ ਹੋ, ਪਰ ਉਹ ਨਹੀਂ ਆਉਣਾ ਚਾਹੁੰਦਾ, ਫਿਰ ਉੱਥੇ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਫੇਰ ਉਹਦੇ ਮਗਰ ਮਗਰ ਫਿਰੀ ਜਾਂਦੇ ਹੋ ਤੇ ਆਪਣੀ ਵੈਲਿਊ ਘਟਾਈ ਜਾਂਦੇ ਹੋ। ਇੱਦਾਂ ਬਿਲਕੁਲ ਨਹੀਂ ਕਰਨਾ। ਇੱਕ ਤੀਜੀ ਬਹੁਤ ਵੱਡੀ ਗਲਤੀ ਕਈ ਲੋਕ ਕਰਦੇ ਨੇ, ਵੈਸੇ ਤਾਂ ਦੇਖੋ ਸਾਰੀ ਦੁਨੀਆ ਅੱਜ ਕੱਲ੍ਹ ਬਹੁਤ ਸਿਆਣੀ ਆ, ਬਾਕੀ ਹੋਰ ਕਿਸੇ ਨੂੰ ਰਿਸਪੈਕਟ ਕਰੇ ਨਾ ਕਰੇ, ਸੈਲਫ ਰਿਸਪੈਕਟ ਲਈ ਸਾਰੇ ਅਵੇਅਰ ਜ਼ਰੂਰ ਨੇ, ਪਰ ਫੇਰ ਵੀ ਕਈ ਲੋਕ ਗਲਤੀਆਂ ਕਰ ਜਾਂਦੇ ਨੇ। ਉਹ ਇਹ ਗਲਤੀ ਆ ਕਿ ਬਿਨਾਂ ਬੁਲਾਏ ਜਾਂ ਬਿਨਾਂ ਕਾਰਨ ਕਿਸੇ ਦੇ ਘਰ ਜਾਈ ਜਾਣਾ, ਕਿਸੇ ਦੇ ਦਫ਼ਤਰ ਜਾਈ ਜਾਣਾ। ਹੁੰਦਾ ਵਾ ਨਾ ਇੱਦਾਂ, ਆਪਾਂ ਕਿਸੇ ਦੇ ਘਰ ਐਵੇਂ ਗੱਪਸ਼ੱਪ ਲਈ ਚਲੇ ਗਏ, ਅਗਲਾ ਭਾਵੇਂ ਬਿਜ਼ੀ ਆ, ਕਦੇ ਆਪਾਂ ਕਹਿੰਦੇ ਦੁਪਹਿਰ ਦੇ ਸਮੇਂ ਵੀ ਉੱਥੇ ਚਲੇ ਗਏ ਵੀ ਅਗਲੇ ਆਰਾਮ ਕਰ ਰਹੇ ਆ, ਅਸੀਂ ਜਾ ਕੇ ਐਵੇਂ ਵਿੱਚ ਬਹਿ ਗਏ। ਉਹ ਚੰਗੀ ਆਦਤ ਨਹੀਂ, ਇਹਦੇ ਨਾਲ ਵੀ ਤੁਹਾਡੀ ਵੈਲਿਊ ਘਟਦੀ ਆ। ਕਿਸੇ ਦੇ ਦਫ਼ਤਰ ਦੇ ਵਿੱਚ ਅਗਲਾ ਕੰਮ ਕਰ ਰਿਹਾ ਵਾ ਅਤੇ ਤੁਸੀਂ ਜਾ ਕੇ ਐਵੇਂ ਬਹਿ ਕੇ, ਕਿਸੇ ਦੀ ਦੁਕਾਨ ਆ, ਤੁਸੀਂ ਵਿਹਲੇ ਹੋ ਅਤੇ ਚੱਲ ਉਹਦੀ ਦੁਕਾਨ 'ਤੇ ਜਾ ਕੇ ਬਹਿ ਜਾਂਦੇ ਆ ਜੀ, ਕਦੇ ਕਦੇ ਹੋ ਗਿਆ। ਮਤਲਬ ਜੇ ਤੁਸੀਂ ਬਹੁਤ ਵਾਰੀ ਇੱਦਾਂ ਕਰ ਰਹੇ ਹੋ ਤਾਂ ਇੱਕ ਮਾੜੀ ਆਦਤ ਆ, ਇਹਨੂੰ ਸੁਧਾਰਨ ਦੀ ਲੋੜ ਆ ਜੀ। ਇੱਕ ਚੌਥੀ ਆਦਤ ਕਈ ਲੋਕਾਂ ਨੂੰ ਹੁੰਦੀ ਆ ਕਿ ਕਿਸੇ ਕੋਲ ਜਾ ਕੇ ਨਾ ਹਮੇਸ਼ਾ ਇੱਕੋ ਬੰਦੇ ਦੀ ਚੁਗਲੀ ਕਰੀ ਜਾਣੀ। ਹੁਣ ਇਸ ਪੁਆਇੰਟ ਦਾ ਇਹ ਮਤਲਬ ਨਹੀਂ ਕਿ ਇੱਕੋ ਬੰਦੇ ਦੀ ਚੁਗਲੀ ਕਰਨੀ ਕਿ ਬੰਦੇ ਬਦਲ ਬਦਲ ਕੇ ਚੁਗਲੀ ਕਰੀਏ ਆਪਾਂ, ਪਹਿਲਾਂ ਤਾਂ ਚੁਗਲੀ ਕਰਨੀ ਹੋਈ ਨਹੀਂ। ਇਹ ਪੁਆਇੰਟ ਦਾ ਮਤਲਬ ਇਹ ਆ ਕਿ ਆਪਾਂ ਨਾ ਇੱਕ ਬੰਦਾ ਫੜ ਲੈਂਦੇ ਆ ਜਿਹਦੇ ਨਾਲ ਆਪਾਂ ਨੂੰ ਬੜੀ ਨਫ਼ਰਤ ਹੋ ਜਾਂਦੀ ਆ, ਤੇ ਆਪਾਂ ਫਿਰ ਉਹ ਵੀ ਬੰਦਾ ਲੱਭਦੇ ਆ ਕਿ ਜਿਹਦੇ ਕੋਲ ਜਾ ਕੇ ਜਿਹਦੇ ਨਾਲ ਤੁਹਾਨੂੰ ਨਫ਼ਰਤ ਆ ਉਹਦੀ ਚੁਗਲੀ ਕਰ ਸਕੋ ਤੁਸੀਂ, ਮਤਲਬ ਗੁਬਾਰ ਕੱਢ ਸਕੋ ਤੁਸੀਂ ਉਸ ਬੰਦੇ ਬਾਰੇ। ਤੇ ਅੱਗਿਓਂ ਜੇ ਤੁਹਾਨੂੰ ਕਿਸੇ ਨੇ ਸਪੋਰਟ ਕਰਤੀ, ਉਹ ਵੀ ਸੇਮ ਬੰਦੇ ਨੂੰ ਨਫ਼ਰਤ ਕਰਦਾ ਵਾ, ਤੇ ਤੁਸੀਂ ਫਿਰ ਦੋਨੋਂ ਜਦੋਂ ਇਕੱਠੇ ਹੁੰਦੇ ਹੋ, ਉਹ ਬੰਦੇ ਨੂੰ ਫੜ ਕੇ ਜਿਉਂ ਉਹਦੇ ਤੁਸੀਂ ਪਾਪ ਧੋਣ ਲੱਗਦੇ ਹੋ, ਜਿਉਂ ਉਹਦੀਆਂ ਗੱਲਾਂ ਛੇੜਦੇ ਹੋ, ਇੰਨੀ ਤੁਸੀਂ ਨੈਗੇਟਿਵ ਗੱਲ ਤਾਂ ਉਹਦੇ ਬਾਰੇ ਕਰ ਰਹੇ ਹੋ, ਆਪਣੇ ਆਪ ਨੂੰ ਨੈਗੇਟਿਵਿਟੀ ਦੇ ਨਾਲ ਭਰਨ ਲੱਗ ਜਾਂਦੇ ਹੋ। ਜਿਹੜਾ ਬੰਦਾ ਅੱਜ ਤੁਹਾਨੂੰ ਸਪੋਰਟ ਕਰ ਰਿਹਾ ਉਹਨੂੰ ਮਾੜਾ ਕਹਿਣ ਦੇ ਵਿੱਚ ਜੇ ਤੁਸੀਂ ਹਟਦੇ ਹੀ ਨਹੀਂ, ਵਾਰ-ਵਾਰ ਇੱਕੋ ਬੰਦੇ ਬਾਰੇ ਚੁਗਲੀ ਕਰੀ ਜਾਓਗੇ, ਉਹਨੂੰ ਮਾੜਾ ਕਹੀ ਜਾਓਗੇ, ਸਾਹਮਣੇ ਵਾਲਾ ਇੱਕ ਨਾ ਇੱਕ ਦਿਨ ਜ਼ਰੂਰ ਅੱਕੂਗਾ, ਅਜ਼ਮਾ ਕੇ ਦੇਖ ਲਿਓ।
ਉਹਦੀ ਨਿਗਾਹ ਦੇ ਵਿੱਚ ਤੁਹਾਡੀ ਵੈਲਿਊ ਘਟ ਜਾਣੀ ਆ ਕਿ ਇਹਦੇ ਕੋਲ ਹੋਰ ਕੋਈ ਗੱਲ ਹੀ ਨਹੀਂ ਹੁੰਦੀ, ਬਸ ਉਹਦੀ ਗੱਲ ਕਰਨੀ ਆਉਂਦਾ ਇਹ। ਸੋ ਅੱਜ ਨਹੀਂ ਤਾਂ ਕੱਲ੍ਹ ਉਹ ਬੰਦਾ ਆਕੂਗਾ, ਸੋ ਪਹਿਲਾਂ ਹੀ ਤੁਸੀਂ ਸਤਰਕ ਹੋ ਜਾਓ। ਇੱਕ ਪੰਜਵਾਂ ਤੇ ਅਖੀਰਲਾ ਕਾਰਨ, ਕਿਸੇ ਦੀ ਜ਼ਿੰਦਗੀ 'ਚ ਫਾਲਤੂ ਦੀ ਦਖਲ ਅੰਦਾਜ਼ੀ। ਕਿਵੇਂ? ਮੈਂ ਉਦਾਹਰਨਾਂ ਦੇ ਕੇ ਸਮਝਾਉਣਾ ਤੁਹਾਨੂੰ ਕਿ ਮੰਨ ਲਓ ਕਿਸੇ ਨੇ ਕੋਈ ਕੰਮ ਸ਼ੁਰੂ ਕੀਤਾ, ਕੋਈ ਦੁਕਾਨ ਨਵੀਂ ਖੋਲ੍ਹੀ ਆ, ਤੁਸੀਂ ਉਹਦੀ ਦੁਕਾਨ ਤੇ ਗਏ, ਚਲੋ ਪਹਿਲੀ ਵਾਰ ਤੁਸੀਂ ਆਪਣਾ ਫੀਡਬੈਕ ਉਹਨੂੰ ਦੇ ਆਏ ਵੀ ਐਂ ਕਰ, ਇੱਥੇ ਆਹ ਚਾਹੀਦਾ ਹੈ ਨਾ, ਤੁਸੀਂ ਆਪਣੀ ਸਲਾਹ ਦੇ ਕੇ ਆਏ ਹੋ। ਤੇ ਜਿਹੜਾ ਨਾ ਇੱਕ ਦੁਕਾਨਦਾਰ ਹੁੰਦਾ, ਉਹਨੇ ਆਪਣਾ ਬਜਟ ਦੇਖਣਾ ਹੁੰਦਾ, ਉਹਨੇ ਆਪਣੀ ਮੈਨ ਪਾਵਰ ਦੇਖਣੀ ਹੁੰਦੀ ਹੈ, ਜਿਹਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਕਾਫੀ ਗੱਲਾਂ ਦੇਖਣੀਆਂ ਪੈਂਦੀਆਂ ਹੈ ਨਾ। ਤੁਸੀਂ ਪਹਿਲੀ ਵਾਰ ਸਲਾਹ ਦਿੱਤੀ ਸੀ, ਦੂਜੀ ਵਾਰ ਗਏ, ਉਹ ਉਹਨੇ ਪੂਰੀ ਨਹੀਂ ਕੀਤੀ ਹੋਈ ਜੋ ਸਲਾਹ ਦੇ ਕੇ ਆਏ ਸੀ, ਤਾਂ ਉੱਥੇ ਚੁੱਪ ਕਰ ਜਾਣਾ ਚਾਹੀਦਾ। ਹਰ ਵਾਰ ਜਾਓਗੇ ਇੱਕੋ ਸਲਾਹ ਦੇ ਕੇ ਆਈ ਜਾਓਗੇ, ਇਹਦੇ ਨਾਲ ਤੁਹਾਡੀ ਵੈਲਿਊ ਘਟ ਜਾਣੀ ਆ। ਤੇ ਜੇ ਤੁਹਾਨੂੰ ਨਹੀਂ ਚੰਗਾ ਲੱਗ ਰਿਹਾ ਉਹਦੇ ਕੋਲ ਜਾਓ ਹੀ ਨਾ, ਜਾ ਕੇ ਸਲਾਹਾਂ ਨਾ ਦਿਓ। ਇੱਕ ਗੱਲ ਹੋਰ ਇਹਦੇ ਨਾਲ ਮੈਂ ਜੋੜਨੀ ਚਾਹੂੰਗਾ, ਕਈ ਵਾਰ ਨਾ ਆਪਾਂ ਇਹੋ ਜਿਹੀ ਥਾਂ ਤੇ ਬੈਠੇ ਹੁੰਦੇ ਆ, ਆਪਾਂ ਕੋਈ ਇਹੋ ਜਿਹੇ ਬੰਦੇ ਨਾਲ ਜਾਂ ਕਦੇ ਇਹੋ ਜਿਹੀ ਮਹਿਫਲ ਦੇ ਵਿੱਚ ਬੈਠੇ ਹੁੰਦੇ ਆ ਕਿ ਕਿਸੇ ਦਾ ਫੋਨ ਆਇਆ ਤੇ ਉਹ ਕੋਈ ਪਰਸਨਲ ਗੱਲ ਆਪਣੇ ਮੂਹਰੇ ਜੇ ਕਰਨ ਲੱਗ ਗਿਆ, ਤਾਂ ਫੋਨ ਜਦੋਂ ਬੰਦਾ ਕੱਟਦਾ ਕਦੇ ਵੀ ਪੁੱਛੋ ਨਾ ਵੀ ਕੀ ਗੱਲ ਹੋ ਗਈ, ਕਿਹਦਾ ਫੋਨ ਸੀ। ਇਹ ਗੱਲਾਂ ਦੇ ਨਾਲ ਤੁਹਾਡੀ ਵੈਲਿਊ ਹਮੇਸ਼ਾ ਬਣੀ ਰਹੂਗੀ ਜੀ। ਅਜ਼ਮਾ ਕੇ ਜ਼ਰੂਰ ਦੇਖਿਓ, ਇੰਪਲੀਮੈਂਟ ਜ਼ਰੂਰ ਕਰਿਓ ਇਹਨਾਂ ਗੱਲਾਂ ਨੂੰ। ਅੱਜ ਵੀਡੀਓ ਦੇ ਵਿੱਚ ਕਬੂਲ ਕਰਿਓ ਜੀ ਇਹ ਸਾਰੀ ਗੱਲਬਾਤ, ਵਿਚਾਰ ਚਰਚਾ। ਆਪਣਾ ਫੀਡਬੈਕ ਤੁਸੀਂ ਮੈਨੂੰ ਜ਼ਰੂਰ ਦਿਓ। ਮੈਂ ਕਹੂੰਗਾ ਤੁਸੀਂ ਦਖਲ ਅੰਦਾਜ਼ੀ ਜ਼ਰੂਰ ਕਰੋ ਮੇਰੀ ਇਸ ਵੀਡੀਓ ਦੇ ਵਿੱਚ। ਬਹੁਤ ਜਲਦੀ ਮਿਲਦਾ ਅਗਲੀ ਵੀਡੀਓ 'ਚ।